ਆਹ ਦੇਖੋ ਜੀ ਬ੍ਰਹਮੀ, ਜਿਹੜੀ ਕਿ ਤੁਸੀਂ ਖਾਧੀ ਤਾਂ ਹੋਣੀ ਆ।
ਬ੍ਰੇਨ ਦੇ ਰਿਲੇਟਡ ਸਾਨੂੰ, ਯਾਨੀ ਕਿ ਜਿੰਨੇ ਵੀ ਸਾਡੀ ਪ੍ਰੋਬਲਮਸ ਨੇ ਅੱਜ ਕੱਲ੍ਹ, ਜਿਹੜੀ ਜਿੱਦਾਂ ਆ ਰਹੀਆਂ ਨੇ ਬੱਚਿਆਂ ਨੂੰ, ਐਂਜ਼ਾਈਟੀ ਆ ਰਹੀ ਹੈ, ਗੁੱਸਾ ਬਹੁਤ ਜ਼ਿਆਦਾ ਆਉਂਦਾ, ਕੰਟਰੋਲ ਨਹੀਂ ਕਰ ਪਾਉਂਦੇ, ਡਿਪਰੈਸ਼ਨ ਦੀ ਪ੍ਰੋਬਲਮ ਆ ਰਹੀਆਂ ਨੇ, ਉਹਦੇ ਰਿਲੇਟਡ ਇਹ ਬਹੁਤ ਹੀ ਜ਼ਿਆਦਾ ਇਫੈਕਟਿਵ ਹੈ ਬ੍ਰਹਮੀ। ਇਹ ਆਪਣੇ ਵਰਕਰਾਂ ਨੂੰ ਇੰਨੀਆਂ ਹਿਦਾਇਤਾਂ ਦਿੰਦੇ ਆ ਕਿ ਇਹਦੇ ਵਿੱਚ ਨਾ ਤਾਂ ਤੁਸੀਂ ਥੁੱਕਣਾ ਤੇ ਪੈਰ ਚੱਪਲ ਪਾ ਕੇ ਵੀ ਨਹੀਂ ਜਾਣਾ।
ਅੱਛਾ।
ਹਾਂਜੀ, ਇਹ ਵਾਲੇ ਗ੍ਰੀਨ ਗ੍ਰੀਨ ਪੱਤੇ ਲੈਣੇ ਆ ਉੱਤੋਂ, ਜਿਨ੍ਹਾਂ ਵਿੱਚ ਨਿਊਟ੍ਰੀਸ਼ਨ ਵੈਲਿਊ ਤੇ ਉਹਦੇ ਜ਼ਿਆਦਾ ਹੁੰਦੀ ਹੈ। 3 ਤੋਂ ਲੈ ਕੇ 4 ਕੁਇੰਟਲ ਤੱਕ ਨਿਕਲ ਆਉਂਦੀ ਇੱਕ ਕਿੱਲੇ। ਇੱਕ ਵਾਰੀ ਟੱਬ ਵਿੱਚ ਵਾਸ਼ ਕਰਨਾ ਇਹਨੂੰ।
ਇਹ ਤੁਸੀਂ ਇੱਕ ਤਰ੍ਹਾਂ ਇਹਨੂੰ ਤਿੰਨ ਵਾਰ ਧੋ ਦਿੱਤਾ।
ਹਾਂ, ਤਿੰਨ ਵਾਰ ਧੋ ਦਿੱਤਾ ਕਿ ਇਹਦੇ ਵਿੱਚ ਕੋਈ ਵੀ ਮਿੱਟੀ ਦੇ ਕਣ ਜਾਂ ਇਹਦੇ ਵਿੱਚ ਕੋਈ ਵੀ ਬਰੀਕ ਜਿਹੜੇ ਜਰਮਸ ਨੇ ਉਹ ਨਾ ਰਹਿਣ।
ਹਾਂਜੀ, ਉਹ ਹਰੇ ਪੱਤੇ ਜਿਨ੍ਹਾਂ ਨੂੰ ਇਹ ਤੋੜ ਕੇ ਇਸ ਤਰ੍ਹਾਂ ਵੱਖ ਕਰਦੇ ਆ।
ਉਹ ਹੁਣ ਮਟੀਰੀਅਲ ਨੂੰ ਆਪਾਂ ਇਹਦੇ ਵਿੱਚ ਡਰਾਈ ਮਸ਼ੀਨ ਵਿੱਚ ਪਾ ਦੇਣਾ, ਇਹਨੂੰ ਇੱਦਾਂ ਇਹਦੇ ਵਿੱਚ ਪਾ ਦੇਣਾ। ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਹੈ।
ਬਹੁਤ ਜ਼ਿਆਦਾ।
ਇਹਦਾ ਮਤਲਬ ਹੈ ਕਿ ਜਿਹੜੇ ਉਹਦੇ ਡਰਾਈ ਹੋਣੇ ਦੇ ਬਾਅਦ ਜਿਹੜੇ ਨਿਊਟ੍ਰੀਸ਼ਨ ਨੇ ਉਹਦੇ ਵਿੱਚ ਹੈਗੇ ਆ ਪੱਤਿਆਂ ਵਿੱਚ, ਜਿਹਦੇ ਉਹ ਫਰੈਗਨੈਂਸ ਕਰ ਰਹੇ ਆ। ਸਾਡਾ ਬ੍ਰਹਮੀ ਦਾ ਪਾਊਡਰ ਤਿਆਰ ਹੈ।
ਤੇ ਅੱਜ ਨਾ ਅਸੀਂ ਪਿੰਡ ਰਤਨਾਣਾ ਰਾਹੋਂ ਦੇ ਲਾਗੇ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਵਿਖੇ ਫਿਰ ਤੋਂ ਆਏ ਆ। ਤੁਸੀਂ ਬ੍ਰਹਮੀ ਸੁਣੀ ਹੋਊਗੀ, ਵਰਤੀ ਹੋਊਗੀ, ਦੇਖੀ ਵੀ ਹੋਣੀ ਆ, ਪਰ ਉਹਦਾ ਪਾਊਡਰ ਬਣਦਾ, ਉਹਦੀ ਜਿਹੜੀ ਬੂਟੀ ਆ ਉਹਦਾ ਪਾਊਡਰ ਬਣਦਾ ਤੁਸੀਂ ਨਹੀਂ ਦੇਖਿਆ ਹੋਣਾ। ਤੁਹਾਨੂੰ ਉਹੀ ਲੱਗੇ ਆ ਦਿਖਾਉਣ ਕਿ ਕਿੱਦਾਂ ਬਣਦਾ। ਲੈ ਵੀ ਕੰਮ ਦੀ ਵੀਡੀਓ ਆ, ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ ਆਪਣੇ ਨਾਲ ਦੇਖੋ ਜੀ ਸਰਦਾਰ ਪੂਰਨ ਸਿੰਘ ਚੱਠਾ ਜੀ ਟੰਡੋਵਾਲ ਵਾਲੇ, ਬਾਈ ਹਰਮੇਸ਼ ਜੀ ਨੇ, ਬਾਈ ਹਰਮੇਸ਼ ਹੁਣੀ ਸਰਸਾ ਤੋਂ ਨੇ, ਹਨਾ। ਪੰਕਜ ਬਾਈ ਨੂੰ ਤੁਸੀਂ ਜਾਣਦੇ ਆ, ਪਿਛਲੀ ਵੀਡੀਓ 'ਚ ਦੇਖ ਲਿਆ। ਤੇ ਹੈਰੀ ਸਰ ਜਰਮਨੀ ਤੋਂ ਨੇ, ਜੇ ਕੋਈ Velacell India ਨੂੰ ਕਹਿ ਲਓ ਵੀ ਇਹਨੂੰ ਚਲਾਉਂਦੇ ਨੇ ਇਹ। ਤੇ ਨਾਲ ਸਰਦਾਰ Dalbir Singh maheru, ਸਾਰੇ ਜਾਣਦੇ ਹੀ ਆ ਆਪਾਂ। ਆਹ ਆ ਜੀ ਇਹਨਾਂ ਦਾ ਬ੍ਰਹਮੀ ਜਿੱਥੇ ਬੀਜੀ ਹੋਈ ਆ, ਹਨਾ। ਤੇ ਆਹ ਦੇਖੋ ਜੀ ਬ੍ਰਹਮੀ, ਜਿਹੜੀ ਕਿ ਤੁਸੀਂ ਖਾਧੀ ਤਾਂ ਹੋਣੀ ਆ ਜਾਂ ਇਹਨੂੰ ਵਰਤਿਆ ਹੋਊਗਾ ਕਦੇ ਨਾ ਕਦੇ, ਪਰ ਤੁਸੀਂ ਇਹਦੇ ਪਾਊਡਰ ਤੇ ਇਹਦੇ ਪ੍ਰੋਡਕਟ ਨਹੀਂ ਬਣਦੇ ਦੇਖੇ ਹੋਣੇ। ਅੱਜ ਤੁਹਾਨੂੰ ਆਪਾਂ ਇਹ ਦਿਖਾ ਲੈਣਾ ਕਿ ਇੱਥੇ ਇਹ ਟੁੱਟਦੀ ਕਿਵੇਂ ਆ। ਕਿ ਸਰ ਇਹ ਜਿਹੜਾ ਬੂਟਾ ਆ, ਇਹ ਤੁਸੀਂ ਇਹ ਜਿਹੜੀ ਬ੍ਰਹਮੀ ਕਿਹੜੀ ਕਿਸਮ ਦੀ ਆ?
ਇਹ ਬ੍ਰਹਮੀ ਦਾ ਸਾਇੰਟੀਫਿਕ ਨੇਮ ਹੈ ਬਾਕੋਪਾ ਮੋਰੀਨਾ ਇਹਨੂੰ ਕਹਿੰਦੇ ਆ। ਤੇ ਬ੍ਰਹਮੀ ਜਿੱਦਾਂ ਸਭ ਨੂੰ ਪਤਾ ਹੀ ਹੈ ਕਿ ਇਹ ਕਿਸ ਪਰਪਜ਼ ਲਈ ਯੂਜ਼ ਹੁੰਦੀ ਹੈ। ਜਿੱਦਾਂ ਇਹਦੇ ਨਾਲ ਨਾਲ ਨਾਂ ਦੇ ਨਾਲ ਹੀ ਇਹਦੇ ਵਿੱਚ ਛੁਪਿਆ ਬ੍ਰਹਮ। ਬ੍ਰਹਮ ਮਤਲਬ ਜਿੱਥੋਂ ਸਾਨੂੰ ਬ੍ਰਹਮ ਦਾ ਗਿਆਨ ਹੁੰਦਾ, ਸਾਡਾ ਜਿਹੜਾ ਬ੍ਰੇਨ, ਸਾਡਾ ਮਸਤਿਸ਼ਕ, ਉਹਦੇ ਨਾਲ। ਤੇ ਇਹ ਉਹਨੂੰ ਐਕਟੀਵੇਟ ਕਰਦੀ ਹੈ, ਉਹਦੇ ਸੈੱਲਸ ਨੂੰ ਐਕਟੀਵੇਟ ਕਰਦੀ ਹੈ। ਤੇ ਸਾਡੀ ਬ੍ਰੇਨ ਦੇ ਰਿਲੇਟਡ ਸਾਨੂੰ, ਯਾਨੀ ਕਿ ਜਿੰਨੇ ਵੀ ਸਾਡੀ ਪ੍ਰੋਬਲਮਸ ਨੇ ਅੱਜ ਕੱਲ੍ਹ, ਜਿਹੜੀ ਜਿੱਦਾਂ ਆ ਰਹੀਆਂ ਨੇ ਬੱਚਿਆਂ ਨੂੰ, ਐਂਜ਼ਾਈਟੀ ਆ ਰਹੀ ਹੈ, ਗੁੱਸਾ ਬਹੁਤ ਜ਼ਿਆਦਾ ਆਉਂਦਾ, ਕੰਟਰੋਲ ਨਹੀਂ ਕਰ ਪਾਉਂਦੇ, ਡਿਪਰੈਸ਼ਨ ਦੀ ਪ੍ਰੋਬਲਮ ਆ ਰਹੀਆਂ ਨੇ, ਜਾਂ ਜਿਹੜੇ ਜਿੱਦਾਂ ਅਸੀਂ ਕਹੀਏ ਬਜ਼ੁਰਗਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ ਕਿ ਉਹ ਭੁੱਲ ਜਾਂਦੇ ਗੱਲ ਕਹਿ ਕੇ, ਤੇ ਉਹਦੇ ਰਿਲੇਟਡ ਇਹ ਬਹੁਤ ਹੀ ਜ਼ਿਆਦਾ ਇਫੈਕਟਿਵ ਹੈ ਬ੍ਰਹਮੀ।
ਕਿਹੜੀ ਫਾਰਮ 'ਚ ਇਹ ਜ਼ਿਆਦਾ ਲੈਣੀ ਚਾਹੀਦੀ ਆ?
ਇਹ ਪਾਊਡਰ ਫਾਰਮ ਵਿੱਚ, ਇਹ ਫਰੈਸ਼ ਹੈ। ਫਰੈਸ਼ ਨੂੰ ਤੁਸੀਂ ਇਹਦਾ ਜੂਸ ਬਣਾ ਕੇ ਪੀ ਸਕਦੇ ਹੋ, ਪਰ ਇਹਨੂੰ ਤੁਸੀਂ ਮਹੀਨੇ ਵਾਸਤੇ ਪ੍ਰੀਜ਼ਰਵ ਨਹੀਂ ਕਰ ਸਕਦੇ। ਸੋ ਉਹਦਾ ਫਿਰ ਬੈਸਟ ਫਾਰਮੂਲਾ ਇਹੋ ਹੀ ਹੈ ਕਿ ਤੁਸੀਂ ਪਾਊਡਰ ਫਾਰਮ ਵਿੱਚ। ਇਹ ਮੈਡੀਸਨ ਪਲਾਂਟ ਇਹਨਾਂ ਨੇ ਕਿਸੇ ਨੇ ਕੰਜ਼ਿਊਮ ਕਰਨਾ ਤੇ ਅਸੀਂ ਆਪਣੇ ਵਰਕਰਾਂ ਨੂੰ ਇੰਨੀਆਂ ਹਿਦਾਇਤਾਂ ਦਿੰਦੇ ਹਾਂ ਕਿ ਇਹਦੇ ਵਿੱਚ ਨਾ ਤਾਂ ਤੁਸੀਂ ਥੁੱਕਣਾ ਤੇ ਪੈਰ ਚੱਪਲ ਪਾ ਕੇ ਵੀ ਨਹੀਂ ਜਾਣਾ ਤੁਸੀਂ।
ਅੱਛਾ।
ਹਾਂਜੀ, ਨੰਗੇ ਪੈਰ ਜਾਣਾ ਵੇ, ਕਿਉਂਕਿ ਇਹ ਮੈਡੀਸਨ ਹੈ, ਕਿਸੇ ਨੇ ਖਾਣੀ ਹੈ, ਕਿਸੇ ਮਤਲਬ ਬਿਮਾਰ ਨੇ, ਕਿਸੇ ਉਹਦੀ ਫੀਲਿੰਗਸ ਜੁੜੀਆਂ ਦੀਆਂ, ਤੇ ਅਸੀਂ ਇੰਨਾ ਵੀ ਧਿਆਨ ਰੱਖਦੇ ਹਾਂ ਕਿ ਇਹਦੇ ਵਿੱਚ ਕੁਛ ਵੀ ਮਤਲਬ ਜਾਏ ਨਾ, ਗੰਦੀ ਚੀਜ਼ ਨਾ ਇਹਦੇ ਵਿੱਚ ਜਾਏ।
ਓਕੇ।
ਹਾਂਜੀ।
ਤੇ ਇਹ ਸਾਨੂੰ ਦੱਸੋ ਇਹ ਕਿੱਦਾਂ ਤੋੜਦੇ ਆ, ਮਤਲਬ ਇਹਦਾ ਕੀ ਤੋੜਨ ਦਾ ਕੋਈ ਖਾਸ ਤਰੀਕਾ ਆ, ਕੋਈ ਟਾਈਮ ਆ, ਕੀ ਹੁੰਦੇ ਆ?
ਹਾਂਜੀ, ਇਹਦੀ ਹੁਣ ਇਹ ਲਾ ਲਓ ਕਿ ਇਹ ਲਾਸਟ ਹਾਰਵੈਸਟ ਹੈ, ਮਤਲਬ ਇਹ ਲਾਸਟ ਵਾਲੀ ਹੈ, ਉਹਦੇ ਬਾਅਦ ਫਿਰ ਇਹਨੇ ਮਾਰਚ ਵਿੱਚ ਹੋਣਾ। ਤੇ ਇਹਦੇ ਜਿਹੜੇ ਗ੍ਰੀਨ ਗ੍ਰੀਨ ਪੱਤੇ ਆ ਨਾ ਉੱਤੋਂ, ਉਹ ਲਏ ਜਾਂਦੇ ਆ।
ਅੱਛਾ ਜੀ, ਦਿਖਾਇਓ ਤਾਂ। ਅੱਛਾ।
ਹਾਂਜੀ, ਇਹ ਵਾਲੇ ਗ੍ਰੀਨ ਗ੍ਰੀਨ ਪੱਤੇ ਲੈਣੇ ਆ ਉੱਤੋਂ, ਥੱਲੇ ਵਾਲੀ ਜੜ੍ਹਾਂ ਨਹੀਂ ਲੈਣੀ।
ਅੱਛਾ ਜੀ, ਇਹ
ਇਹ ਗ੍ਰੀਨ ਗ੍ਰੀਨ ਪੱਤੀਆਂ ਹੀ ਲੈਣੀ, ਇਹ ਵਾਲੀਆਂ।
ਇਸ ਤਰ੍ਹਾਂ ਦੀਆਂ।
ਹਾਂਜੀ, ਇਸ ਤਰ੍ਹਾਂ ਦੀ।
ਠੀਕ ਆ। ਆ ਡੰਡੀ ਪੂਰੀ?
ਇੱਦਾਂ ਇਸ ਤਰ੍ਹਾਂ। ਹਾਂਜੀ, ਜਿੱਦਾਂ ਇਹਨੂੰ ਰਿਮੂਵ ਕਰ ਦੇਣਾ ਤੇ ਜਿਹੜੇ ਥੱਲੇ ਇਹ ਵਾਲੀ ਹਰੀ ਹਰੀ ਲੈਣੀ ਉੱਤੋਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਸਾਲ ਵਿੱਚ ਇਹਦੀ 4 ਵਾਰੀ ਕਟਿੰਗ ਲੈਂਦੇ ਹਾਂ ਅਸੀਂ, 5 ਵਾਰੀ ਵੀ ਲੈ ਸਕਦੇ ਹਾਂ, ਉਹ ਡਿਪੈਂਡ ਕਰਦਾ। ਜਿੱਦਾਂ ਹੁਣ ਇਹਦੀ ਚੌਥੀ ਕਟਿੰਗ ਹੈ ਲਾਸਟ ਵਾਰੀ। ਕਈ ਵਾਰੀ ਇਹ ਦਸੰਬਰ ਦੇ ਲਾਸਟ ਵਿੱਚ ਫਿਰ ਇਹਨੇ ਗਰੋ ਅਪ ਕਰ ਜਾਣਾ, ਜੇ ਠੰਡ ਤੇ ਬੇਸ ਕਰਦੇ, ਠੰਡ ਘੱਟ ਪਈ ਹੈ, ਫਿਰ ਇਹਨੇ ਗਰੋ ਛੇਤੀ ਕਰ ਲੈਣਾ। ਫਿਰ ਲਾਸਟ ਜਿਹੜੀ ਹੈ ਨਾ ਉਹ ਕਟਿੰਗ, ਉਹ ਦਸੰਬਰ ਦੇ ਲਾਸਟ ਵਿੱਚ ਲਈ ਜਾਣੀ ਹੈ, ਜਨਵਰੀ ਦੇ ਸਟਾਰਟਿੰਗ ਵਿੱਚ।
ਇਹ ਦੱਸੋ ਜੀ, ਕਿਹੜੇ ਸਮੇਂ ਤੇ ਲੱਗਦੀ ਇਹ ਜੀ, ਇਹਦਾ ਲਾਉਣ ਦਾ?
ਇਹ ਵੈਸੇ ਗਰਮੀਆਂ ਵਿੱਚ ਹੀ ਲੱਗਦੀ ਹੈ, ਮਾਰਚ ਵਿੱਚ ਲੱਗਣੀ ਹੈ।
ਠੀਕ ਹੈ ਜੀ,
ਠੰਡਾਂ ਵਿੱਚ ਇਹ ਘੱਟ ਜਾਂਦੀ ਹੈ, ਮਤਲਬ ਗਰੋ ਨਹੀਂ ਕਰਦੀ, ਲੇਕਿਨ ਮਾਰਚ ਵਿੱਚ ਲੱਗਣੀ ਹੈ।
ਇਹਦੇ ਸੀਡ ਲੱਗਦੇ ਜਾਂ ਰੂਟਸ ਲੱਗਦੇ ਜਾਂ ਕਿਸ ਤਰ੍ਹਾਂ?
ਠੀਕ ਹੈ ਜੀ।
ਹਾਂਜੀ, ਇਹਦੀ ਜੜ੍ਹਾਂ ਲੱਗਦੀਆਂ, ਜੜ੍ਹਾਂ ਰੂਟਸ ਲੱਗਦੀਆਂ ਇਹਦੀਆਂ।
ਜਿਹੜਾ ਰੂਟਸ ਲੱਗਦੇ, ਰੂਟਸ ਲਾਉਂਦੇ ਆ, ਰੂਟਸ ਲਾਉਂਦੇ ਆ।
ਹਾਂਜੀ।
ਤੇ ਕਿੰਨੇ ਕੁ ਚਿਰ 'ਚ ਤਿਆਰ ਹੋ ਜਾਂਦੇ ਆ? ਜਿਹੜੀ ਪਹਿਲੀ ਕਟਾਈ ਆ, ਉਹ ਪਹਿਲੀ ਕਟਾਈ ਕਿੰਨੇ ਚਿਰ 'ਚ ਤਿਆਰ ਹੋ ਜਾਂਦੀ?
ਅਗਰ ਜਿੱਦਾਂ ਤੁਸੀਂ ਮਾਰਚ ਵਿੱਚ ਲਾਇਆ ਪਹਿਲੇ ਹਫਤੇ ਵਿੱਚ, ਤੇ ਉਹ ਅਪ੍ਰੈਲ ਦੇ ਪਹਿਲੇ ਹਫਤੇ ਤੱਕ ਤੁਹਾਡੀ ਕਟਿੰਗ ਵਾਸਤੇ ਤਿਆਰ ਹੋਣਾ ਨੂੰ ਪੂਰਾ ਫੈਲ ਜਾਣਾ।
ਹਾਂਜੀ ਹਾਂਜੀ। ਮਹੀਨੇ ਦੇ ਵਿੱਚ ਤਿਆਰ ਹੋ ਜਾਂਦੀ ਆ ਇਹ ਜੜ ਜਿਹੜੀ ਜਿੰਨੀ ਹੈਗੀ ਆ।
ਹਾਂਜੀ, ਯਾਨੀ ਜਿੰਨਾ ਤੁਸੀਂ ਇਹਨੂੰ ਜ਼ਿਆਦਾ ਕਟਿੰਗ ਲਓਗੇ, ਉਨਾ ਹੀ ਜ਼ਿਆਦਾ ਗਰੋ ਕਰੇਗੀ। ਸਾਡੀ ਬ੍ਰਹਮੀ ਦੀ ਸਭ ਤੋਂ ਵੱਡੀ ਖਾਸੀਅਤ ਇੱਕ ਤੇ ਅਸੀਂ ਜਿਹੜੇ ਲੈਂਦੇ ਹਾਂ, ਹਰੇ ਪੱਤੇ ਲੈਂਦੇ ਹਾਂ, ਜਿਨ੍ਹਾਂ ਵਿੱਚ ਨਿਊਟ੍ਰੀਸ਼ਨ ਵੈਲਿਊ ਤੇ ਉਹਦੇ ਜ਼ਿਆਦਾ ਹੁੰਦੀ ਹੈ। ਉਹਦੇ ਬਾਅਦ ਸਾਡਾ ਜਿਹੜਾ ਇਹਦਾ ਪ੍ਰੋਸੈਸ ਹੈ, ਯਾਨੀ ਕਿ ਉਹਨੂੰ ਸੁਕਾਉਣ ਦਾ ਤੇ ਧੋਣ ਦਾ, ਉਹ ਵੀ ਸਪੈਸ਼ਲ ਹੈ।
ਤੇ ਜਿਹੜੀ ਜੇ ਆਪਾਂ ਏਕੜ ਦੇ ਹਿਸਾਬ ਨਾਲ ਜਿਹੜਾ ਪੰਜਾਬੀਆਂ ਦਾ ਨੋਰਮਲ ਕੁਐਸਚਨ ਹੁੰਦਾ ਵੀ ਏਕੜ ਵਿੱਚੋਂ ਕਿੰਨੀ ਨਿਕਲੂਗੀ, ਇਹਦੀ ਇਨਕਮ ਕਿੰਨੀ ਹੋਊਗੀ ਜਾਂ ਇਹਦਾ ਪ੍ਰੋਡਕਟ ਕਿੰਨੇ ਕੁਇੰਟਲ ਨਿਕਲੂਗਾ, ਉਹ ਤੁਸੀਂ ਕੁਇੰਟਲਾਂ 'ਚ ਦੱਸੋਗੇ, ਕਿਲੋਆਂ 'ਚ ਹੀ ਦੱਸੋਗੇ ਜੀ?
ਨਹੀਂ, ਕੁਇੰਟਲ ਵਿੱਚ ਦੱਸਾਂ।
ਅੱਛਾ ਅੱਛਾ।
ਮਤਲਬ ਕਿ ਸਾਲ ਵਿੱਚ 4 ਵਾਰੀ ਤੁਸੀਂ ਇਹਦੀ ਹਾਰਵੈਸਟ ਲੈ ਲੈਣੀ ਹੈ, ਤੇ 4 ਵਿੱਚ ਮਤਲਬ ਲੈ ਕੇ ਮਤਲਬ 5, 3 ਤੋਂ ਲੈ ਕੇ 4 ਕੁਇੰਟਲ ਤੱਕ ਨਿਕਲ ਆਉਂਦੀ ਇੱਕ ਕਿੱਲੇ ਵਿੱਚੋਂ।
ਇੱਕ ਕਿੱਲੇ
ਹਾਂਜੀ,
ਇੱਕ ਕਿੱਲੇ ਚੋਂ 3 ਤੋਂ 4
ਉਹ ਚਾਰ ਕੁਇੰਟਲ।
4 ਕੁਇੰਟਲ।
ਕੁਆਂਟਲ ਆ। ਠੀਕ ਹੈ, ਬਸ।
ਤੇ
The point is not the quality, the point is not the yield.
The point is not the quantity, the point is the quality, yes? You can buy Brahmi outside in a huge quantity, but it depends on the quality. It has only to be the green leaves, nothing else, yes? That is the quality. Then you need only 1 to 2 capsules per day. Otherwise you need 5 to 6 or 7 have no effect.
ਵਾਹ! ਸੋ ਆਜੋ ਜੀ, ਫਿਰ ਹੁਣ ਆਪਾਂ ਐਸ ਖੇਤ ਤੋਂ ਸਿੱਧੇ ਇਹਨਾਂ ਦੇ ਪਲਾਂਟ ਵੱਲ ਜਾ ਰਹੇ ਹਾਂ, ਜਿੱਥੇ ਇਹਨਾਂ ਨੇ ਆਹ ਜਿਹੜੀ ਵੱਢੀ ਹੋਈ ਆ ਬ੍ਰਹਮੀ, ਇਹਨਾਂ ਨੇ ਕੱਟ ਲਈ ਆ। ਇਹ ਬ੍ਰਹਮੀ ਹੁਣ ਇਹ ਲੈ ਕੇ ਜਾਣਗੇ, ਦੇਖਦੇ ਆ ਉੱਥੋਂ ਕਿੱਦਾਂ ਇਹ ਧੋਂਦੇ ਆ ਤੇ ਕਿਵੇਂ ਇਹ ਇਹਨੂੰ ਸਾਰੀ ਨੂੰ ਤਿਆਰ ਕਰਦੇ। ਆਪਾਂ ਲੈਬ 'ਚ ਆ ਗਏ ਆ ਇਹਨਾਂ ਦੀ, Velacell India ਦੀ। ਇਹ ਲੈਬ ਜਿਹੜੀ ਹੈਗੀ ਆ, ਇੱਥੇ ਜਦੋਂ ਇਹ ਲੈ ਕੇ ਆਉਂਦੇ ਨੇ ਤੇ ਇਹਦਾ ਪ੍ਰੋਸੈਸ ਜਿਹੜਾ ਹੁਣ ਬਾਈ ਪੰਕਜ ਤੁਹਾਡੇ ਕੋਲ ਆ, ਸਾਨੂੰ ਸਮਝਾਓ ਵੀ ਇੱਥੇ ਕੀ ਪ੍ਰੋਸੈਸ ਹੁੰਦਾ ਆ।
ਸਭ ਤੋਂ ਪਹਿਲਾਂ ਤੇ ਅਸੀਂ ਇਹਨੂੰ ਵਾਸ਼ ਕਰਨੇ ਆ ਤਿੰਨ ਵਾਰੀ। ਜਿੱਦਾਂ ਤੁਸੀਂ ਦੇਖ ਰਹੇ ਹੋ, ਇਹ ਬਾਹਰ ਇੱਕ ਵਾਰੀ ਟੱਬ ਵਿੱਚ ਵਾਸ਼ ਕਰਨਾ ਇਹਨੂੰ, ਜਿਹੜਾ ਇਹਦੀ ਮਿੱਟੀ ਹੈ ਜਿਹੜੀ ਹੈਗੀ ਹੈ, ਨਾਲ ਕੁਛ ਚਿਪਕਿਆ ਦਾ, ਉਹ ਨਿਕਲ ਜਾਏ।
ਹੂੰ। ਅੱਛਾ ਜੀ, ਠੀਕ ਹੈ।
ਠੀਕ ਹੈ ਜੀ। ਉਹਦੇ ਬਾਅਦ ਅਸੀਂ ਇਹ ਤੁਸੀਂ ਜਿੱਦਾਂ ਦਿਖਾਓ, ਇਹ ਤਿੰਨ ਵਾਸ਼ ਬੇਸਨ ਨੇ।
ਹੂੰ
ਪਹਿਲਾਂ ਇਹਦੇ ਵਿੱਚ ਧੋਣਾ, ਫਿਰ ਉਹਨੂੰ ਉਹਦੇ ਵਿੱਚ ਚੇਂਜ ਕਰਨਾ, ਫਿਰ ਉਹਦੇ ਵਿੱਚ ਚੇਂਜ ਕਰਨਾ।
ਹੂੰ ਹੂੰ।
ਵਿੱਚ ਅਸੀਂ ਇਹਦੇ ਵਿੱਚ ਨਮਕ ਪਾਉਂਦੇ ਹਾਂ। ਸਿੰਪਲ ਨਮਕ ਪਾਉਣ ਦੇ ਨਾਲ ਜਿੱਦਾਂ ਉਹਦੇ ਕੁਛ ਜਿਹੜੇ ਨਾ ਨਮਕ ਦੀ ਜਿਹੜੀ ਨੇਚਰ ਹੈ, ਉਹ ਸੋਖਣਾ ਵੇ, ਸੋਖ ਲੈਂਦਾ। ਕੁਛ ਜਰਮ ਜਿਹੜਾ ਬੈਕਟੀਰੀਆ ਨਾ, ਉਹ ਆਪਣੇ ਅੰਦਰ ਸੋਖ ਲੈਂਦਾ ਪਾਣੀ ਦੇ ਥਰੂ।
ਅੱਛਾ ਜੀ।
ਪਾਣੀ ਵਿੱਚ ਨਹੀਂ ਰੱਖਣਾ ਇਹ। ਜਦੋਂ ਪਾਣੀ ਹਲਕਾ ਜਿਹਾ ਗੰਦਾ ਹੋਇਆ, ਫਿਰ ਇਹਨੂੰ ਆਪਾਂ ਰਿਮੂਵ ਕਰ ਦੇਣਾ, ਪਾਣੀ ਕੱਢ ਦੇਣਾ।
ਹਾਂ, ਇਹਨੇ ਨੈਕਸਟ ਵਾਲੇ ਇਹਦੇ ਦੂਜੇ ਖਾਨੇ 'ਚ ਆ ਗਿਆ ਹੁਣ, ਦੂਜੇ ਖਾਨੇ 'ਚ ਆ ਗਿਆ।
ਹਾਂਜੀ, ਦੂਜੇ ਖਾਨੇ 'ਚ ਆ ਗਿਆ।
ਇਹ ਦੂਸਰੇ ਤੋਂ ਬਾਅਦ ਹੁਣ ਨਾਲ ਦੀ ਨਾਲ ਜਿਹੜਾ ਤੀਜਾ ਜਿਹਦੇ ਵਿੱਚ ਆਪਾਂ ਲੂਣ ਪਾਇਆ ਹੋਇਆ, ਸਾਲਟ ਪਾਇਆ।
ਦੂਜੇ ਦੇ ਬਾਅਦ 'ਚ, ਹਾਂ, ਤੀਜੇ। ਹਾਂ, ਨਹੀਂ, ਤਿੰਨਾਂ 'ਚ ਪਾਇਆ ਸਾਲਟ, ਤਿੰਨਾਂ ਵਿੱਚ ਪਾਇਆ।
ਅੱਛਾ, ਲੂਣ ਤੇ ਤਿੰਨਾਂ ਤਿੰਨਾਂ।
ਸੁੱਕਣ ਦੇ ਬਾਅਦ ਇਹਦੀ ਕਲੀਨਿੰਗ ਹੋਣੀ ਹੈ।
ਇਹ ਸੁੱਕਣ ਤੋਂ ਬਾਅਦ ਕਲੀਨਿੰਗ ਹੁੰਦੀ ਆ, ਇਹ ਤੋੜੇ ਜਾਣੇ ਆ ਜਿਹੜੇ ਆਪਾਂ ਪਹਿਲਾਂ ਗੱਲ ਕੀਤੀ।
ਹਾਂਜੀ। ਹਾਂਜੀ, ਇਹ ਤੋੜੇ ਜਾਣੇ ਨਾਲ।
ਤੇ ਇਕੱਲਾ ਇਹ ਜਿਹੜਾ ਇਹ ਸੁੱਕੇਗਾ ਤੇ ਆ ਗ੍ਰੀਨ ਪਾਰਟ ਆ, ਇਹੀ ਸਿਰਫ ਵਰਤਿਆ ਜਾਣਾ।
ਹਾਂ, ਇਹ ਗ੍ਰੀਨ, ਹਾਂ, ਗ੍ਰੀਨ ਪਾਰਟ ਹੈ ਜੀ।
ਪੰਕਜ ਬਾਈ, ਆਹ ਤੋੜੀ ਜਾਂਦੇ ਆ ਤੇ ਜਿਹੜਾ ਥੱਲੇ ਵਾਲਾ ਆ ਉਹ ਵੇਸਟੇਜ ਆ, ਹਨਾ?
ਹਾਂਜੀ। ਹਾਂ, ਉਹ ਵੇਸਟੇਜ ਹੈ, ਉਹ ਇੱਥੇ ਆਪਣੇ ਡੇਅਰੀ ਫਾਰਮ ਹੈ ਤੇ ਅਸੀਂ ਉੱਥੇ ਦੇ ਦੇਣਾ ਵਾ।
ਹਾਂ। ਅੱਛਾ ਜੀ, ਉਹ ਪਸ਼ੂਆਂ ਲਈ ਚਲਿਆ ਜਾਂਦਾ।
ਹਾਂਜੀ, ਪਸ਼ੂਆਂ ਲਈ ਜਾਂਦਾ।
ਵਾਹ ਜੀ ਵਾਹ।
ਅੱਗੇ ਇਹ ਪ੍ਰੋਸੈਸਿੰਗ ਵਿੱਚ ਜਾਏਗਾ, ਜਿਹੜਾ ਡਰਾਈ ਵਿੱਚ, ਡਰਾਈ ਮਸ਼ੀਨ ਵਿੱਚ। ਮਟੀਰੀਅਲ ਸਾਡਾ ਪਾਣੀ ਜਿਹੜਾ ਨਿਚੜ ਗਿਆ ਸੀ, ਸੁੱਕ ਗਿਆ ਸੀ, ਉਹ ਹੁਣ ਮਟੀਰੀਅਲ ਨੂੰ ਆਪਾਂ ਇਹਦੇ ਵਿੱਚ ਡਰਾਈ ਮਸ਼ੀਨ ਵਿੱਚ ਪਾ ਦੇਣਾ।
ਅੱਛਾ ਜੀ। ਅੱਛਾ ਜੀ, ਠੀਕ ਆ।
ਹਾਂਜੀ, ਜਿੱਦਾਂ ਤੁਸੀਂ ਇਹ ਦੇਖ ਰਹੇ ਹੋ ਇਹ।
ਉਹਦੇ ਵਿੱਚੋਂ ਆਪਾਂ ਜਾਣੀ ਮੋਟਾ ਮੋਟਾ ਪਾਣੀ ਨਿਚੋੜ ਲਿਆ ਆ।
ਹਾਂ, ਪਾਣੀ ਨਿਚੋੜ ਲਿਆ, ਇਹਨੂੰ ਇੱਦਾਂ ਇਹਦੇ ਵਿੱਚ ਪਾ ਦੇਣਾ।
ਠੀਕ ਆ। ਠੀਕ ਆ।
ਹਾਂਜੀ, ਸਪੈਸੀਫਾਈਡ ਟੈਂਪਰੇਚਰ ਹੈ, ਉਹਦੇ ਵਿੱਚ ਡਰਾਈ ਹੁੰਦਾ, ਜਿਹਦੇ ਵਿੱਚ ਇਹਦੇ ਨਿਊਟ੍ਰੀਸ਼ਨ ਦੀ ਕੈਪੈਸਿਟੀ ਜਿਹੜੀ ਬਣੀ ਰਹਿੰਦੀ ਹੈ, ਨਿਊਟ੍ਰੀਸ਼ਨ ਦੀ।
ਹੂੰ
No, normally the people are drying in the sunset. But when the goods are in the sunset, every hour they lose nutrition and quality. So it is very important after the harvest in a very short time to go back like we're doing, doing the washing and then starting with the drying. And this machine will use round about 7 to 8 hours to have full dried all crops. And that is one of the guarantee that a lot of nutrients remain inside, and so we have a high benefit.
ਇਹਦੇ ਵਿੱਚ ਜਿਹੜਾ ਮਸ਼ੀਨ 'ਚੋਂ ਪਾਊਡਰ ਆਉਣਾ ਨਾ ਜੀ, ਇਹਦੇ 'ਚ ਪਾ ਕੇ ਮਸ਼ੀਨ ਦੇ ਵਿੱਚ ਪਾਊਡਰ ਛਾਣਿਆ ਜਾਣਾ ਵਾ।
ਇੱਥੋਂ ਜਿਹੜਾ ਥੱਲਿਓਂ ਫਰੈਸ਼ ਪਾਊਡਰ ਜਿਹੜਾ ਵਾ, ਬਿਲਕੁਲ ਛਾਣਿਆ ਹੋਇਆ ਪਾਊਡਰ, ਉਹ ਥੱਲਿਓਂ ਬਾਹਰ ਆ ਜਾਣਾ ਵਾ। ਜਿਹੜਾ ਮੋਟਾ ਦਾਣਾ ਹੋਏਗਾ ਪਾਊਡਰ ਦਾ, ਉਹ ਇਹਦੇ ਚੋਂ ਬਾਹਰ ਆ ਜਾਏਗਾ ਜੀ।
ਮਿਲਿੰਗ ਕਰ ਰਹੇ ਹਾਂ, ਯਾਨੀ ਜਿਹੜੇ ਸਾਡੇ ਪੱਤੇ ਸੁੱਕੇ ਸੀ ਬ੍ਰਹਮੀ ਦੇ, ਉਹਨੂੰ ਅਸੀਂ ਪੀਸ ਰਹੇ ਹਾਂ।
ਅੱਛਾ ਜੀ। ਅੱਛਾ ਜੀ।
ਰੁਕ ਜਾਓ।
ਜਿੱਦਾਂ ਇਹ ਹੁਣ ਸਾਡਾ ਬ੍ਰਹਮੀ ਦਾ ਪਾਊਡਰ ਤਿਆਰ ਹੈ। ਇਹ ਸਾਡੀ ਪੈਕਿੰਗ ਮਸ਼ੀਨ ਹੈ, ਵੈਕਿਊਮ ਪੈਕਿੰਗ ਮਸ਼ੀਨ,
ਹਾਂਜੀ।
ਜਿਹਦੇ ਨਾਲ ਅਸੀਂ ਉਹਨੂੰ 2 kg ਦਾ ਪਾਊਚੇਜ਼ ਹੁੰਦਾ, ਇਹ ਜਿੱਦਾਂ ਸਿਲਵਰ ਪਾਊਚੇਜ਼ ਨੇ, ਇਹਦੇ ਵਿੱਚ ਪੈਕ ਕਰਕੇ ਉਹਦੇ ਬਾਅਦ ਵੈਕਿਊਮ ਮਸ਼ੀਨ ਦੇ ਨਾਲ ਉਹਨੂੰ ਸੀਲ ਕਰਦੇ। ਨੰਬਰ ਤਿਆਰ ਹੈ, ਬੈਚ ਨੰਬਰ BOCT October 2024 ਦਾ ਬੈਚ ਹੈ ਬ੍ਰਹਮੀ ਦਾ।
ਅੱਛਾ ਜੀ।
ਹਾਂਜੀ, ਇਸ ਤਰੀਕੇ ਨਾਲ ਹੈ ਵੈਕਿਊਮ ਪੈਕਿੰਗ, ਬਿਲਕੁਲ ਏਅਰ ਨਹੀਂ ਹੈਗੀ ਇਹਦੇ ਵਿੱਚ।
ਅੱਛਾ ਜੀ।
ਹਾਂਜੀ, ਇਹ ਵੈਕਿਊਮ ਪੈਕ ਹੋ ਗਿਆ।
ਠੀਕ ਹੈ।
ਹੁਣ ਇਹਦੀ ਸ਼ੈਲਫ ਲਾਈਫ ਹੈਗੀ ਹੈ 3 ਸਾਲ ਤੱਕ, ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ।
ਇਹ 'ਚ ਕੋਈ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ ਇਹਦੇ ਵਿੱਚ, ਇਹਦੀ ਨਿਊਟ੍ਰੀਸ਼ਨ ਵੈਲਿਊ ਇਹਦੀ ਬਣੀ ਰਹੇਗੀ। ਇਹ ਤੇ ਸਾਡਾ ਐਕਸਪੋਰਟ ਜਿਹੜਾ ਅਸੀਂ ਕਰਨੇ ਆ ਜਰਮਨੀ, ਇਹ ਉਹਦੇ ਵਾਸਤੇ ਹੈ।
ਅੱਛਾ, ਆਹ ਜਿਹੜਾ ਮਾਲ ਆ ਜਰਮਨੀ ਐਕਸਪੋਰਟ ਹੁੰਦਾ।
ਹਾਂਜੀ ਹਾਂਜੀ, ਇਹ ਜਰਮਨੀ ਐਕਸਪੋਰਟ ਹੁੰਦਾ। ਇਹ ਜਿਹੜੀ ਸਾਡੀ ਬ੍ਰਹਮੀ ਹੈ, ਇਹ ਸਪੈਸ਼ਲੀ ਜਿਹੜੇ ਯੰਗ ਏਜ ਵਾਲੇ ਨੇ, ਜਿਹੜੇ ਬੱਚੇ ਬਹੁਤ ਜ਼ਿਆਦਾ ਸਟ੍ਰੈਸ ਨੇ ਕਿਸੇ ਵੀ ਕਰਕੇ, ਉਹਦੇ ਵਾਸਤੇ, ਸਟੂਡੈਂਟ ਵਾਸਤੇ, ਓਲਡਰ ਪੀਪਲ ਨੇ, ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ, ਹਰ ਇੱਕ ਵਾਸਤੇ ਇਹ ਬੈਨੀਫੀਸ਼ੀਅਲ ਹੈ। ਜਿੱਦਾਂ ਇਹਦੇ ਨਾਂ ਤੋਂ ਹੀ ਬ੍ਰਹਮੀ, ਬ੍ਰਹਮੀ ਮਤਲਬ ਬ੍ਰਹਮ, ਯਾਨੀ ਜਿਹੜਾ ਬ੍ਰਹਮ ਦਾ ਗਿਆਨ ਕਰਾਉਂਦਾ, ਉਹ ਉਹਦੇ ਵਰਡਿੰਗ ਦੇ ਨਾਲ ਸ਼ੁਰੂ ਹੋਈ ਹੈ ਇਹਦਾ ਬੈਨੀਫਿਟਸ ਜਿਹੜਾ ਹੈਗਾ। ਇਹ ਸਾਡੇ ਜਿਹੜੇ ਬ੍ਰੇਨ ਵਿੱਚ ਸੈੱਲ ਨੇ, ਉਹਨਾਂ ਨੂੰ ਐਨਰਜੀ ਦਿੰਦਾ। ਅਸੀਂ ਹੁਣੇ ਥੋੜ੍ਹੇ ਦਿਨ ਪਹਿਲਾਂ ਹੀ ਐਕਸਪੈਰੀਮੈਂਟ ਕੀਤਾ ਆਪਣੇ ਇੱਥੇ ਸਕੂਲ ਵਿੱਚ, ਜਿਹੜੇ ਬੱਚਿਆਂ ਦੇ ਐਗਜ਼ਾਮ ਸੀ ਉਹਨਾਂ ਨੂੰ ਅਸੀਂ ਬ੍ਰਹਮੀ ਦੇ ਕੈਪਸੂਲ ਦਿੱਤੇ ਹੈਗੇ। ਉਹਨਾਂ ਨੇ ਐਗਜ਼ਾਮ ਬਿਲਕੁਲ ਵਧੀਆ ਤਰੀਕੇ ਨਾਲ ਵਿਦਆਊਟ ਸਟ੍ਰੈਸ ਕੀਤੇ ਆ ਅਤੇ ਉਹਨਾਂ ਦੇ ਮਾਰਕਸ ਵੀ ਵਧੇ ਆ। ਅਤੇ ਜਿੱਦਾਂ ਪਿਛਲੇ ਮਹੀਨੇ ਸਾਡੀ ਇੱਕ ਜਿਹੜੀ ਵਿਜ਼ਮਰ ਯੂਨੀਵਰਸਿਟੀ ਹੈ, ਉਹਦੇ ਵਿੱਚ ਬ੍ਰਹਮੀ ਦੇ ਸੈਂਪਲਸ ਚੈੱਕ ਹੋਏ ਹੈ, ਜਿਹਦੇ ਵਿੱਚ ਸਭ ਤੋਂ ਬੈਸਟ ਸਾਡੀ ਬ੍ਰਹਮੀ ਦਾ ਸੈਂਪਲ ਆਇਆ ਅਤੇ ਉੱਥੋਂ ਦੀ ਮੈਗਜ਼ੀਨ ਵਿੱਚ ਪਬਲਿਸ਼ ਵੀ ਹੋਇਆ ਦਾ। ਉੱਥੋਂ ਦੀ ਮੈਗਜ਼ੀਨ 'ਚ ਪਬਲਿਸ਼ ਹੋਇਆ ਕਿ ਸਾਡੀ ਜਿਹੜੀ ਬ੍ਰਹਮੀ ਹੈ ਉਹਦੇ ਸਭ ਤੋਂ ਬੈਸਟ ਨਿਊਟ੍ਰੀਸ਼ਨ ਦੱਸੇ ਗਏ। ਮੈਂ ਵੀਰਾਂ ਨੂੰ ਕਹਿਣਾ ਚਾਹਾਂਗਾ ਕਿ ਜਿਹੜਾ ਇਹ ਪਾਊਡਰ ਹੈ, ਇਹ ਤੁਸੀਂ ਜਿੱਦਾਂ ਪ੍ਰੋਸੈਸ ਦੇਖਿਆ ਵੀ ਕਿੱਦਾਂ ਤਿਆਰ ਕਰਨੇ ਆ ਨਿਊਟ੍ਰੀਸ਼ਨ ਨਾਲ ਅਤੇ ਕਿੱਦਾਂ ਉਹਨੂੰ ਡਰਾਈ ਕਰਨੇ ਹੈਗੇ ਆ, ਇਹ ਨੋਰਮਲ ਬੰਦਾ ਨਹੀਂ ਇਹਨੂੰ ਤਿਆਰ ਕਰ ਸਕਦਾ, ਕਿਉਂਕਿ ਇਹਦੇ ਵਿੱਚ ਟਾਈਮ ਦਾ ਕੰਜੰਪਸ਼ਨ ਬਹੁਤ ਜ਼ਿਆਦਾ ਅਤੇ ਇਹਦੇ ਸਟੈਪਸ ਨੇ। ਜਿੱਦਾਂ ਤੁਸੀਂ ਦੇਖਿਆ ਕਿ ਡਰਾਈਂਗ ਮਸ਼ੀਨ ਵਿੱਚ 8 ਘੰਟੇ ਲੱਗਦੇ ਆ। ਨੋਰਮਲੀ ਅਸੀਂ ਉਹਨੂੰ ਛਾਂ 'ਤੇ ਸੁਕਾਵਾਂਗੇ ਨਾ, ਤਾਂ ਉਹਨੂੰ ਜਾਂ ਫੰਗੀ ਲੱਗ ਜਾਏਗੀ ਜਾਂ ਫਿਰ ਉਹ ਪੱਤੇ ਪੀਲੇ ਪੈ ਜਾਣਗੇ, ਕਿਉਂਕਿ ਇਹਦਾ ਟਾਈਮਿੰਗ ਹੁੰਦਾ ਕਿ ਜਦੋਂ ਤੁਸੀਂ ਸੁਕਾਏ ਉਦੋਂ ਹੀ ਤੁਸੀਂ ਉਹਨੂੰ ਪੀਸਣਾ ਤੇ ਉਦੋਂ ਹੀ ਉਹਨੂੰ ਤੁਸੀਂ ਮੀਲ ਕਰਨਾ, ਯਾਨੀ ਉਸੇ ਦੌਰਾਨ ਹੀ ਤੁਸੀਂ ਉਹਨੂੰ ਪੀਸ ਕੇ ਤੇ ਪੈਕ ਕਰਨਾ, ਜਿਹਦੇ ਨਾਲ ਉਹਦੇ ਨਿਊਟ੍ਰੀਸ਼ਨ ਵੈਲਿਊ ਬਣੀ ਰਹੇ। ਤੇ ਇਹ ਆਮ ਆਦਮੀ ਇੱਦਾਂ ਕਰ ਨਹੀਂ ਸਕਦਾ। ਇਸ ਕਰਕੇ ਤੁਸੀਂ ਜਿਹੜਾ ਵੀ ਭੈਣ ਭਰਾ ਇਹਨੂੰ ਲੈਣਾ ਚਾਹੁੰਦਾ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ। ਥੱਲੇ ਡਿਸਕ੍ਰਿਪਸ਼ਨ ਵਿੱਚ ਨੰਬਰ ਵੀ ਦਿੱਤਾ ਹੈਗਾ, ਤੁਸੀਂ ਨੰਬਰ 'ਤੇ ਕਾਲ ਕਰਕੇ ਤੇ ਜਾਣਕਾਰੀ ਲੈ ਸਕਦੇ ਹੋ ਤੇ ਔਡਰ ਦੇ ਸਕਦੇ ਹੋ।
ਦੇਖਿਆ ਪੰਕਜ ਜੀ ਹੁਣਾਂ ਨੇ ਜਾਂ ਇਹਨਾਂ ਦੇ ਸਾਰੇ ਟੀਮ ਵਰਕਰ ਆ, ਸਾਰਿਆਂ ਨੇ ਆਪਾਂ ਨੂੰ ਅੱਜ ਬਹੁਤ ਵਧੀਆ ਦਿਖਾਇਆ ਜੋ ਬ੍ਰਹਮੀ ਦਾ ਜੋ ਪ੍ਰੋਡਕਟ ਕਿਸ ਤਰ੍ਹਾਂ ਤਿਆਰ ਕਰਦੇ ਆ। ਫੀਲਡ ਤੋਂ ਖੱਤੇ ਤੋਂ ਲੈ ਕੇ ਪੈਕਿੰਗ ਤਾਈਂ ਆਪਾਂ ਸਾਰਾ ਕੁਝ ਦੇਖ ਲਿਆ। ਤੇ ਆਪਾਂ ਵੀ ਇਹ ਕਹਾਂਗੇ ਵੀ ਇਹ ਸਾਰੀ ਟੀਮ ਦਾ ਬੜਾ ਹਾਰਡ ਕੰਮ ਆ, ਐਡਾ ਸੌਖਾ ਕੰਮ ਨਹੀਂਗਾ, ਪਰ ਆਪਾਂ ਇਹਨਾਂ ਦਾ ਜੋ ਬਿਜ਼ਨਸ ਇਹਨਾਂ ਨੇ ਇੱਕ ਕਿਸਮ ਦਾ ਬਿਜ਼ਨਸ ਵੀ ਆ ਤੇ ਪਬਲਿਕ ਦੀ ਹੈਲਪ ਵੀ ਆ, ਸਮਾਜਿਕ ਸੇਵਾ ਵੀ ਆ, ਤੇ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇ ਕੇ ਆਪਾਂ ਇਹਨਾਂ ਨੂੰ ਸਹਿਯੋਗ ਦਈਏ ਤਾਂ ਜੋ ਕਿ ਆਉਣ ਵਾਲੇ ਟਾਈਮ ਵਿੱਚ ਹੋਰ ਇਸੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਣ।
ਬਿਲਕੁਲ। ਸੋ ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੰਜਾਬ ਦੇ ਵਿੱਚ ਇਹ ਕਰ ਰਹੇ ਨੇ ਖੇਤੀ, ਤਾਂ ਇੱਕ ਆਪਾਂ ਨਾ ਚਲੋ ਇੱਕ ਫਰਜ਼ ਜਿਹਾ ਵੀ ਬਣਦਾ ਵੀ ਯਾਰ ਜੇ ਬਾਹਰੋਂ ਆ ਕੇ ਬੰਦੇ ਜਰਮਨੀ ਤੋਂ ਤੇ ਪੰਜਾਬ ਦੇ ਵਿੱਚ ਇੱਥੇ ਖੇਤੀ ਕਰਕੇ ਉਹਦੇ ਪ੍ਰੋਡਕਟ ਤਿਆਰ ਕਰ ਰਹੇ ਆ, ਮੇਰੇ ਖਿਆਲ ਨਾਲ ਵੀ ਆਪਾਂ ਨੂੰ ਚਲੋ ਐਪਰੀਸ਼ੀਏਟ ਕਰਨਾ ਤਾਂ ਬਣਦਾ। ਸੋ ਬਹੁਤ ਬਹੁਤ ਧੰਨਵਾਦ। ਬਾਕੀ ਜੁੜੇ ਰਹੋ PR Punjab ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ ਆਪਾਂ ਫਿਰ ਹਾਜ਼ਰ ਹੁੰਦੇ ਆ। ਤੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।